ਮੈਂ ਤੁਹਾਡਾ ਸਾਰਿਆਂ ਦਾ ਪਹਿਲੇ ਬਹੁਤ-ਬਹੁਤ ਸ਼ੁਕਰੀਆ, ਮੇਰੇ ਜਰਨਲਿਸਟ ਭਰਾਵਾਂ ਦਾ ਤੇ ਭੈਣ ਦਾ। ਮੈਂ ਸਵੇਰ ਦਾ ਨਿਕਲੇ ਦਾ ਜੀ ਔਰ ਹਰ ਬੂਥ 'ਚ ਹੋ ਕੇ ਆਇਆ। ਮੈਨੂੰ ਜੋ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਰੁਝਾਨ ਮਿਲ ਰਹੇ ਨੇ, ਲੋਕੀ ਸਾਨੂੰ ਮਿਲ ਰਹੇ ਨੇ ਔਰ ਸਪੈਸ਼ਲੀ ਜਿਹੜੇ middle class, lower middle class ਇਲਾਕੇ ਨੇ, ਉੱਥੇ ਮਹਿੰਗਾਈ ਦਾ ਬਹੁਤ ਜ਼ਿਆਦਾ ਅਸਰ ਦਿਖ ਰਿਹਾ। ਔਰ ਜੋ ਮੈਂ ਮਹਿਸੂਸ ਕਰ ਰਿਹਾ, ਮਹਿੰਗਾਈ, ਬੇਰੋਜ਼ਗਾਰੀ ਨੇ ਮੇਜਰ ਡੈਂਟ ਪਾ ਰਹੀ ਹੈ ਬੀਜੇਪੀ ਨੂੰ। ਈਵਨ ਕਈ ਜਗ੍ਹਾ ਤੇ ਮੈਂ ਦੇਖ ਰਿਹਾ ਜਿਹੜੀ ਪੋਲਿੰਗ ਪਰਸੈਂਟੇਜ ਘੱਟ ਹੋ ਰਹੀ ਹੈ ਔਰ ਇਹਦੇ ਵਿੱਚ ਵਪਾਰੀਆਂ ਦਾ ਵੀ ਰੋਸ਼ ਦਿਖ ਰਿਹਾ ਹੈ ਕਿ ਉਹ ਬੀਜੇਪੀ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਪਲੱਸ ਆਮ ਆਦਮੀ ਪਾਰਟੀ ਦਾ ਤੇ ਜੋ ਅਸੀਂ ਘੁੰਮ ਕੇ ਦੇਖਿਆ, ਉਹਦੇ ਵਿੱਚ ਮੈਨੂੰ ਲੱਗਦਾ ਵੋਟ ਪਰਸੈਂਟੇਜ ਬਹੁਤ ਹੀ ਡਿੱਗ ਜਾਣਾ ਹੈ। ਜਿਹੜੇ ਵਾਅਦੇ ਤੇ ਉਹਨਾਂ ਨੇ ਪੂਰੇ ਕੀਤੇ ਨਹੀਂ, ਮਗਰ ਜਿਹੜੀ ਲਾਅ ਐਂਡ ਆਰਡਰ the situation ਰਹੀ ਹੈ, ਕਰਪਸ਼ਨ ਦਾ ਹਾਲ ਰਿਹਾ ਹੈ ਔਰ ਜੋ ਵੀ ਇਹਨਾਂ ਦੇ ਡਰੱਗਸ ਦੇ ਰਿਲੇਟਡ ਇਸ਼ੂ ਹੈ, ਉਹਦੇ ਨਾਲ ਲੋਕੀ ਬੜੇ ਖਫਾ ਨੇ। ਤੇ ਮੈਨੂੰ ਲੱਗ ਰਿਹਾ ਕਿ ਲੋਕ ਵਾਪਸ ਕਾਂਗਰਸ ਦੀ ਟਾਈਮ ਹਮੇਸ਼ਾ ਤੁਸੀਂ ਦੇਖਿਆ ਕਿ ਰੋਜ਼ਗਾਰ, ਵਪਾਰ, ਮਹਿੰਗਾਈ ਹਮੇਸ਼ਾ ਘੱਟ ਰਹੀ ਹੈ ਔਰ ਵਪਾਰ ਵੀ ਬੜਾ ਅੱਛਾ ਚੱਲਦਾ ਰਿਹਾ ਤੇ ਲੋਕੀ ਉਸ ਚੀਜ਼ ਨੂੰ ਯਾਦ ਕਰ ਰਹੇ ਨੇ। ਜਿਹੜੀ ਸਕੀਮਾਂ ਵੀ ਹੈ ਕਾਂਗਰਸ ਹੀ ਜਿੱਥੇ ਸਟੇਟ 'ਚ ਗਵਰਨਮੈਂਟਸ ਹੈ, ਲੋਕੀ ਇਹ ਵੀ ਕੰਪੇਅਰ ਕਰ ਰਹੇ ਨੇ, ਚਾਹੇ ਕਰਨਾਟਕਾ ਹੈ, ਚਾਹੇ ਹਿਮਾਚਲ ਹੈ, ਉੱਥੇ ਜਿਹੜੀ ਲੇਡੀਜ਼ ਨੂੰ ਅਸੀਂ ਸਪੋਰਟ ਦੇ ਰਹੇ ਹਾਂ, ਉਹ ਵੀ ਕਾਂਗਰਸ ਦੀ ਸਕੀਮਾਂ ਚੱਲ ਰਹੀਆਂ। ਤੇ ਜਿਹੜਾ ਰਾਹੁਲ ਗਾਂਧੀ ਜੀ ਨੇ ਪੰਜ ਨਿਆਏ ਲਿਆਏ ਨੇ, ਸਪੈਸ਼ਲੀ ਵਿਮਨ ਨੂੰ ਹਰ ਘਰ ਵਿੱਚ 1 ਲੱਖ ਰੁਪਇਆ ਜਿਹੜੀ ਦੇਣ ਦੀ ਗੱਲ ਹੈ, ਅੱਜ ਦੇ ਦਿਨ 'ਚ ਬਹੁਤ ਲੋੜ ਹੈ, ਕਿਉਂਕਿ ਕਹਿੰਦੇ ਨਾ, when we educate a women, we educate a family and society. ਤੇ ਜੇ ਵਿਮਨ ਨੂੰ ਸਟਰੈਂਥਨ ਕਰਾਂਗੇ ਤਾਂ ਹੀ ਆਪਣੇ ਬੱਚਿਆਂ ਨੂੰ ਪੜ੍ਹਾ ਪਾਉਣਗੇ, ਬਜ਼ੁਰਗਾਂ ਦਾ ਧਿਆਨ ਰੱਖ ਪਾਉਣਗੇ। ਉਸੇ ਤਰੀਕੇ ਨਾਲ ਯੂਥ ਵੀ ਬੜਾ ਐਕਸਾਈਟਿਡ ਦਿਖਿਆ ਹੈ, ਕਿਉਂਕਿ ਇਹ ਵੀ ਬੜੀ ਅੱਛੀ ਸਕੀਮ ਹੈ ਕਿ ਜੇ ਇੱਕ ਸਾਲ ਯੂਥ ਨੂੰ ਨੌਕਰੀ ਨਹੀਂ ਮਿਲਦੀ ਤੇ ਗਵਰਨਮੈਂਟ ਉਹਦਾ ਇੱਕ ਸਾਲ ਦਾ ਲੱਖ ਰੁਪਇਆ ਉਹਨੂੰ ਦੇਗੀ ਤਾਂ ਕਿ ਉਹ ਪੜ੍ਹ ਸਕਣ ਜਾਂ ਆਪਣੀ ਨੌਕਰੀ ਇੱਕ ਸਾਲ 'ਚ ਲੱਭ ਸਕਣ। ਤੇ ਮੈਨੂੰ ਲੱਗਦਾ ਇਹ ਸਕੀਮਾਂ ਕਾਫੀ ਕੰਮ ਆ ਰਹੀਆਂ। ਐਮਐਸਪੀ ਦਾ ਬਹੁਤ ਅਸਰ ਹੈ, ਜਿਹੜਾ ਐਮਐਸਪੀ ਕਿਸਾਨਾਂ ਨੂੰ ਕਾਂਗਰਸ ਦੇ ਰਹੀ ਹੈ, ਉਹਨਾਂ ਦੇ ਕਰਜ਼ੇ ਮਾਫ ਕਰਨੇ ਨੇ, ਉਹਦਾ ਵੀ ਰੂਰਲ ਇਲਾਕੇ 'ਚ ਅਸੀਂ ਕਾਫੀ ਅਸਰ ਦੇਖਿਆ। ਤੇ ਮੈਨੂੰ ਲੱਗਦਾ ਅਸੀਂ ਇੰਡੀਆ ਅਲਾਇੰਸ ਸਰਕਾਰ ਵੀ ਬਣਾਏਗੀ ਤੇ ਗੁਰਦਾਸਪੁਰ ਦੀ ਸੀਟ ਅਸੀਂ 1-1.5 ਲੱਖ ਵੋਟਾਂ ਤੋਂ ਜ਼ਰੂਰ ਜਿੱਤਾਂਗੇ।
ਅਮਿਤ ਜੀ, ਪੰਜਾਬ 'ਚ ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਆਬਜ਼ਰਵੇਸ਼ਨ ਕੀ ਹੈ ਵੀ ਕਿੰਨੀ ਸੀਟ ਆਉਣਗੇ ਕਾਂਗਰਸ ਦੀ?
ਦੇਖੋ, ਮੈਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇੱਕਦਮ ਡਾਊਨ ਹੀ ਹੋ ਗਈ ਹੈ, ਮੈਨੂੰ ਕੋਈ ਵੱਡੀ ਗੱਲ ਨਹੀਂ, ਲੋਕੀ ਤੇ 13 13 ਤੇ ਕਹਿਣਾ, ਮੈਂ ਤੇ ਉਹ ਨਹੀਂ ਕਵਾਂਗਾ। ਮੈਨੂੰ ਲੱਗਦਾ 9-10 ਸੀਟਾਂ ਕਾਂਗਰਸ ਕੱਢ ਜਾਏਗੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.